ਵੀਰਾਂ ਤਿੰਨ ਚਾਰ ਸਾਲਾਂ ਤੋਂ ਮਤਲਬ ਦੇਖੋ ਅੰਦਰ ਬੈਠਾ ਸੀ ਇਹ ਤੇ ਦੀ ਵਾਈਫ ਇਕੱਲੀ ਸਫਰ ਕਰ ਰਹੀ ਸੀ ਵਿਚਾਰ ਬਾਰ-ਬਾਰ ਇਹ ਸਟ्रेस ਦੇ ਵਿੱਚ ਇੰਨਾ ਜ਼ਿਆਦਾ ਸੀ ਐਂਬੂਲੈਂਸ ਨਾਲ ਨੂੰ ਸੱਦਦਾ ਸੀ ਕਿ ਮੈਨੂੰ ਕੁਝ ਹੋ ਗਿਆ ਮੈਂ ਮਰ ਜਾਣਾ ਮੈਨੂੰ ਕੁਝ ਹੋ ਗਿਆ ਤਾਂ ਉਸ ਟਾਈਮ ਇਹ ਵੀਰਾਂ ਬਾਹਰ ਨਹੀਂ ਨਿਕਲ ਸਕਿਆ ਤੇ ਲਿਆ ਨਹੀਂ ਸਕੇ ਸੀ ਇਹ ਵੀਰਾਂ ਨਾਣਾ ਧੋਣਾ ਵੀ ਭੁੱਲ ਗਿਆ ਸੀ ਸਾਲ ਬਾਅਦ ਨਾਤਾ ਦਿੱਤੇ ਆ 20 ਸਾਲਾਂ ਬਾਅਦ ਇਹਨੇ ਸੂਰਜ ਦੇਖਿਆ ਬਾਹਰ ਨਿਕਲਿਆ ਇਸ ਕਬਰੇ ਚ ਨੇ ਵੀ ਆਪਾਂ ਫੋਰਨ ਕੰਟਰੀਆਂ ਚ ਬਹੁਤ ਐਸੀ ਲੋਕ ਨੇ ਨੌਜਵਾਨ ਨੇ ਜਿਹੜੇ ਡਿਪਰੈਸ਼ਨ ਜਾ ਰਹੇ ਨੇ ਮੁੰਡੇ ਵੀ ਕੁੜੀਆਂ ਵੀ ਔਰ ਸਿਆਣੇ ਬੰਦੇ ਵੀ ਸਾਡੇ ਜਾ ਰਹੇ ਨੇ ਆਪਣੀ ਮੰਮੀ ਦੇ ਨਾਲ ਰਿੰਦਾਰੀ ਮੰਮੀ ਵੀ ਇੱਥੇ ਰਹਿੰਦੇ ਅੰਦਰੀਆ ਹੈ ਨਾ ਮਾਤਾ ਜੀ ਵੀ ਉਹਨਾਂ ਇੱਥੇ ਗੁਰਦੁਆਰਾ ਸਾਹਿਬ ਸੀਗੇ ਮਤਲਬ ਬਿਲਕੁਲ ਠੀਕ ਹੋ ਚੁੱਕਿਆ ਤੇ ਇਹੀ ਦਵਾਈ ਜਿਹੜੀ ਅਸੀਂ ਦਿੱਤੀ ਆ ਉਹ ਤੁਸੀਂ ਵੀ ਦੇ ਸਕਦੇ ਸੀ ਤੁੱਕੀ ਫਤਿਹ ਜੀ ਇਹ ਸਾਡਾ ਹੈਗਾ ਜੀ ਨਛੱਤਰ ਸਿੰਘ ਗਿੱਲ ਸੰਦੀਪ ਵੀਰਾਂ ਵੀਰੇ ਨੂੰ ਕੈਨੇਡਾ ਤੋਂ ਲੈ ਕੇ ਆਏ ਸੀਗੇ ਵੈਨਕੂਵਰ ਤੋਂ ਅਸੀਂ ਵੀਡੀਓ ਦੇਖੀ ਸੀਗੀ ਇਹ ਸਾਡੀ ਧੀ ਐ ਸ਼ਪ੍ਰੀਤ ਕੌਰ ਤੇ ਇਹ ਅਮਰ ਸਿੰਘ ਆ ਕਿ ਜਵਾਈ ਆ ਸਾਡਾ ਤੇ ਇਹ ਵੀ ਉੱਥੇ ਰਹਿੰਦੇ ਵੈਨਕੂਵਰ ਇਹਨਾਂ ਦੀ ਡਿਊਟੀ ਲਈ ਸੀਗੀ ਜਦੋਂ ਸੰਦੀਪ ਨੂੰ ਨਛੱਤਰ ਸਿੰਘ ਨੂੰ ਪਹਿਲੇ ਕਿਡੇ ਲੈ ਕੇ ਆਉਣਾ ਸੀਗਾ ਪਰ ਉਦੋਂ ਨਛੱਤਰ ਦੀ ਸਮੱਸਿਆ ਜ਼ਿਆਦਾ ਵਧੀ ਹੋਈ ਸੀ ਤੇ ਉਦੋਂ ਇਹ ਆ ਨਹੀਂ ਸਕਿਆ ਸੀ ਉਦੋਂ ਇਹ बार-बार ਐਂਬੂਲੈਂਸ ਕਾਲ ਕਰੀ ਜਾਂਦਾ ਰਹਿੰਦਾ ਸੀ ਬਾਰ-ਬਾਰ ਇਹ ਸਟ्रेस ਦੇ ਵਿੱਚ ਇੰਨਾ ਜ਼ਿਆਦਾ ਸੀ ਐਂਬੂਲੈਂਸ ਨਾਲ ਨੂੰ ਸਾਤਦਾ ਸੀ ਵੀ ਮੈਨੂੰ ਕੁਝ ਹੋ ਗਿਆ ਮੈਂ ਮਰ ਜਾਣਾ ਮੈਨੂੰ ਕੁਝ ਹੋ ਗਿਆ ਤਾਂ ਉਸ ਟਾਈਮ ਇਹ ਵੀਰਾਂ ਬਾਹਰ ਨਹੀਂ ਨਿਕਲ ਸਕਿਆ ਤੇ ਲਿਆ ਨਹੀਂ ਸਕੇ ਸੀ ਇਹ ਫਿਰ ਦੂਸਰੇ ਘੇੜੇ ਫਿਰ ਜਦੋਂ ਅਸੀਂ ਦੁਬਾਰਾ ਗਏ ਉੱਥੇ ਉਦੋਂ ਲੈ ਕੇ ਆਏ ਸੀ ਅੱਜ ਜਸਪ੍ਰੀਤ ਤੇ ਅਮਰ 76 ਸਿੰਘ ਨੂੰ ਮਿਲਣ ਆਏ ਸੀ ਨਾਲੇ ਸਾਡੇ ਪਰਿਵਾਰ ਦੀ ਮੈਂਬਰ ਆ ਸਾਡੀ ਧੀ ਇਹ ਸਾਡੇ ਸੁਪਨਿਆਂ ਦੇ ਘਰ ਕਰੀਬ 22 ਦਿਨ ਹੋ ਗਏ ਨੂੰ ਆਈ ਨੂੰ ਤੇ ਇੱਥੇ ਪਰਿਵਾਰ ਦੇ ਨਾਲ ਮਿਲਣਾ ਗਿਲਣਾ ਹੋਇਆ ਸੀ ਪਰ ਮੈਂ ਇੱਕ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਭੈਣ ਭਰਾ ਆਪਾਂ ਕੈਨੇਡਾ ਬੈਠੇ ਆ ਬਾਹਰ ਅਮਰੀਕਾ ਆਸਟ੍ਰੇਲੀਆ ਜਿੰਨੇ ਵੀ ਆਪਾਂ ਫੋਰਨ ਕੰਟਰੀਆਂ 'ਚ ਬਹੁਤ ਐਸੇ ਲੋਕ ਨੇ ਨੌਜਵਾਨ ਨੇ ਜਿਹੜੇ ਡਿਪਰੈਸ਼ਨ ਜਾ ਰਹੇ ਨੇ ਮੁੰਡੇ ਵੀ ਕੁੜੀਆਂ ਵੀ ਔਰ ਸਿਆਣੇ ਬੰਦੇ ਵੀ ਸਾਡੇ ਜਾ ਰਹੇ ਨੇ ਤੇ ਉਹਨਾਂ ਨੂੰ ਠੀਕ ਕਰਨ ਵਾਸਤੇ ਜੇ ਆਪਾਂ ਕੋਸ਼ਿਸ਼ ਕਰੀਏ ਨਾ ਕੋਈ ਵੀ ਬੰਦਾ ਤੁਹਾਨੂੰ ਪਤਾ ਲੱਗਦਾ ਵੀ ਇਹ ਚੁੱਪ-ਚੁੱਪ ਰਹਿੰਦਾ ਜਿਆਦਾ ਚਾਹੇ ਤੁਹਾਡੇ ਬੇਸਮੈਂਟ 'ਚ ਰਹਿੰਦਾ ਰੈਂਟ ਤੇ ਚਾਹੇ ਤੁਹਾਡਾ ਰਿਸ਼ਤੇਦਾਰਾ ਚਾਹੇ ਤੁਹਾਡਾ ਕੁਲੀਗ ਆ ਕੋਈ ਕੰਮ ਕਰਦਾ ਤੁਹਾਡੇ ਨਾਲ ਚਾਹੇ ਤੁਹਾਡੇ ਨਾਲ ਹਰ ਰੋਜ਼ ਸਫਰ ਕਰਦਾ ਟ੍ਰੇਨ ਦੇ ਵਿੱਚ ਆਉਂਦਾ ਜਿੱਥੇ ਵੀ ਕਿਤੇ ਤੁਸੀਂ ਉਹਨੂੰ ਇੰਟਰੈਕਟ ਹੁੰਦੇ ਹੋ ਮਿਲਦੇ ਹੋ ਉਹਨੂੰ ਤਾਂ ਉਹਨੂੰ ਜ਼ਰੂਰ ਗੱਲਬਾਤ ਕਰੋ ਉਹਦੇ ਨਾਲ ਉਹਨੂੰ ਪੁੱਛੋ ਕਿਵੇਂ ਆ ਕੀ ਹਾਲ ਆ ਠੀਕ ਆ ਤੂੰ ਥੋੜਾ ਜਿਹਾ ਸੋਸ਼ਲ ਹੋਵੋ ਤੁਸੀਂ ਵੀ ਸਾਰੇ ਚੁੱਪਚਾਪ ਆਪਣੀ ਜ਼ਿੰਦਗੀ ਚ ਲੱਗੇ ਹੋਏ ਆ ਕੋਈ ਫੋਨ ਤੇ ਲੱਗਿਆ ਕੋਈ ਗੱਡੀ ਚਲਾ ਰਿਹਾ ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ ਕੋਈ ਮਰੇ ਕੋਈ ਜੀਵੇ ਸੁਤਰਾ ਘੋਲ ਪਤਾਸੇ ਪੀਵੇ ਵਾਲੀ ਗੱਲ ਆ ਤਾਂ ਫਿਰ ਸੰਦੀਪ ਵਰਗੇ 70 ਵਰਗੇ ਲੋਕ ਆ ਜਿਹੜੇ ਉਹ ਹੋਰ ਡਿਪਰੈਸ਼ਨ ਚ ਹੋਰ ਡੀਪ ਡਿਪਰੈਸ਼ਨ ਚ ਜਾਈ ਜਾਂਦੇ ਵੀਰਾ ਤਿੰਨ ਚਾਰ ਸਾਲਾਂ ਤੋਂ ਮਤਲਬ ਦੇਖੋ ਅੰਦਰ ਬੈਠਾ ਸੀ ਇਹ ਤੇ ਦੀ ਵਾਈਫ ਇਕੱਲੇ ਹੀ ਸਫਰ ਕਰ ਰਹੀ ਸੀ ਵਿਚਾਰੇ ਧੰਨਵਾਦ ਆ ਕੁਝ ਪਿੰਡ ਦੇ ਵੀਰਾਂ ਦਾ ਇਹਦੇ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਪਿੱਛੇ ਪੈਸੇ ਵੀ ਭੇਜਦੇ ਰਹੇ ਪਰ ਧੰਨਵਾਦ ਆ ਉਹ ਇਹਦੀ ਵਾਈਫ ਦਾ ਪ੍ਰਭਜੋਤ ਦਾ ਉਹ ਵਿਚਾਰੀ ਨੂੰ ਸਾਥ ਨਹੀਂ ਦੇਈ ਪਰ ਜਿਹਨਾਂ ਨੇ ਕਰਨੀ ਸੀ ਮਦਦ ਉਹ ਸੀਗੇ ਇਹਦੇ ਦੋਸਤ ਮਿੱਤਰ ਉਹ ਸੀਗੇ ਇਹਦੇ ਕੁਲੀਗ ਜਿਹਨਾਂ ਨਾਲ ਇਹ ਕੰਮ ਕਰਦਾ ਸੀ ਜਿਨ੍ਹਾਂ ਨੂੰ ਇਹ ਜਾਣਦਾ ਸੀ ਉੱਥੇ ਉਹ ਰਿਸ਼ਤੇਦਾਰ ਜਿਹੜੇ ਉੱਥੇ ਨੇੜੇ ਤੇੜੇ ਰਹਿੰਦੇ ਸੀ ਮਤਲਬ ਉਹਨਾਂ ਨੇ ਕਿਸੇ ਨੇ ਵੀ ਆਪਣੀ ਡਿਊਟੀ ਸਹੀ ਨਹੀਂ ਨਿਭਾਈ ਤੇ ਜਦੋਂ ਸਾਡੀ ਟੀਮ ਨੂੰ ਪਤਾ ਲੱਗਿਆ 2 2.5 ਮਹੀਨਿਆਂ ਦੇ ਵਿੱਚ ਹੀ ਨਛੱਤਰ ਵੀਰੇ ਨੂੰ ਅਸੀਂ ਇੰਡੀਆ ਲੈ ਆਏ ਸੀ ਜਾ ਕੇ ਉੱਥੇ ਰਹਿੰਦੇ ਹੋયા ਵੀ ਨਛੱਤਰ ਵੀਰੇ ਕੋਲੇ ਅਮਨਾ ਵੀਰ ਬਲਾਸਪੁਰ ਵਾਲਾ ਇਸ ਪ੍ਰੀਤ ਕੌਰ ਫਿਰ ਸਾਡੇ ਉੱਥੇ ਵੀਰ ਜਿੰਨੇ ਵੀ ਸਾਡੀ ਟੀਮ ਦੇ ਮੈਂਬਰ ਸੀ ਜਿਹਨੂੰ ਜਿਹਨੂੰ ਅਸੀਂ ਦੱਸਿਆ ਸਾਰਿਆਂ ਨੇ ਸੰਦੀਪ ਕੋਲੇ ਜਾ ਕੇ ਇਹਦੇ ਨਾ ਹਾਰਾ ਨਾਰਾ ਮਾਰਿਆ ਇਹਨੂੰ ਸਪੋਰਟ ਕੀਤੀ ਅਮਿਤ ਚਾਵਲਾਵਾ ਵੀਰ ਉਹ ਗਿਆ ਇਹਦੇ ਕੋਲੇ ਧੰਨੇ ਹੁਣੀ ਗਏ ਹੈ ਨਾ ਕਰਨ 나ਗਪਾਲ ਹੁਣੀ ਗਏ ਤੇ ਜੋਤੀ ਗਿਆ ਮਤਲਬ ਸਾਰੇ ਬੰਦਿਆਂ ਨੇ ਸਾਡਿਆਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਆਪਣੇ ਭਰਾ ਦੀ ਸਪੋਰਟ ਕਰੀਏ ਇਹਨੂੰ ਦੁਬਾਰਾ ਉੱਠ ਕੇ ਖੜਾ ਹੋਣ ਚ ਇਹਦੀ ਮਦਦ ਕਰੀਏ ਤੇ ਚਲੋ ਵਾਇਗਰੂ ਨੇ ਕਿਰਪਾ ਕੀਤੀ ਨਸ਼ਤਰ ਨੂੰ ਉੱਥੋਂ ਲੈ ਆਏ ਅਸੀਂ ਵੀਰ ਨੂੰ ਅੱਜ ਇਹ ਆਪਣੀ ਮੰਮੀ ਦੇ ਨਾਲ ਰਿੰਡਾ ਦੀ ਮੰਮੀ ਵੀ ਇੱਥੇ ਰਹਿੰਦੇ ਅੰਦਰ ਹੀ ਆ ਮਤਲਬ ਬਿਲਕੁਲ ਠੀਕ ਹੋ ਚੱਲਿਆ ਤੇ ਇਹੀ ਦਵਾਈ ਜਿਹੜੀ ਅਸੀਂ ਦਿੱਤੀ ਆ ਉਹ ਤੁਸੀਂ ਵੀ ਦੇ ਸਕਦੇ ਸੀ ਦਵਾਈ ਕਿਹੜੀ ਆ ਆਪਣਾਪਣ ਪਿਆਰ ਥੋੜੇ ਪਿਆਰ ਦੇ ਚਾਰ ਬੋਲ ਇਹੀ ਸਭ ਤੋਂ ਵੱਡੀ ਦਵਾਈ ਆ ਤੇ ਆਪਣੇ ਆਸ-ਪਾਸ ਜਰੂਰ ਖਿਆਲ ਰੱਖਿਆ ਕਰੋ ਆਪਾਂ ਬੜੀਆਂ ਸੋਹਣੀਆਂ ਕੰਟਰੀਆਂ 'ਚ ਚਲੇ ਗਏ ਆ ਆਪਾਂ ਬੜੇ ਸੋਹਣੇ ਬਿਜ਼ਨਸ ਬਣਾ ਲਏ ਉੱਥੇ ਬੜੇ ਕੰਮਕਾਰ ਸੋਹਣੇ ਆ ਘਰ ਬਹੁਤ ਸੋਹਣੇ ਲੈ ਲਏ ਗੱਡੀਆਂ ਬਹੁਤ ਸੋਹਣੀਆਂ ਲੈ ਲੀਆਂ ਪਰ ਆਪਾਂ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਆਪਣੀ ਡਿਊਟੀ ਤੋਂ ਆਪਣੇ ਪੰਜਾਬੀਆਂ ਦੀ ਤਾਂ ਖਾਸੀਅਤ ਸੀ ਇਹ ਵੀ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਉਹਦਾ ਸਾਥ ਦੇਣਾ ਉਹਦੇ ਨਾਲ ਖੜਨਾ ਪਰ ਅਸੀਂ ਅੱਜ ਇੰਦਾ ਇੱਕ ਦੂਜੇ ਤੋਂ ਬੇਮੁਖ ਨਾ ਹੋਈਏ ਵੀ ਸਾਡੇ ਨਾਲ ਦੇ ਇੰਨੇ ਜਿਆਦਾ ਅਫਸੈਟ ਹੋ ਜਾਣ ਵੀ ਉਹ ਆਪਣੀ ਹੋਸ਼ ਹੀ ਗਵਾ ਬੈਠਾ ਵੀਰਾਂ ਨੋਣਾ ਧੋਣਾ ਵੀ ਭੁੱਲ ਗਿਆ ਸੀ ਸਾਲ ਬਾਅਦ ਨਾਤਾ ਸੀ ਇੱਥੇ ਆ ਕੇ 2.5 ਸਾਲਾਂ ਬਾਅਦ ਇਹਨੇ ਸੂਰਜ ਦੇਖਿਆ ਹੀ ਬਾਹਰ ਨਿਕਲਿਆ ਸੀ ਕਮਰੇ ਚ ਗਲਤੀ ਕੀਤੀ ਸੀ ਇਹ ਤਾਂ ਸਮੱਸਿਆ ਚ ਸੀ ਗਈ ਉਹ ਸਾਰੇ ਲੋਕ ਵੀ ਸਮੱਸਿਆ ਦੇ ਵਿੱਚ ਸੀ ਜਿਹੜੇ ਇਹਦੇ ਆਲੇ-ਦਾਲੇ ਰਹਿੰਦੇ ਸੀ ਜਿਹੜੇ ਇਹਨੂੰ ਸਪੋਰਟ ਕਰ ਸਕਦੇ ਧੰਨਵਾਦ ਆਤੀ ਰਾਣੀ ਤੇਰਾ ਇਹ ਬੱਚੀ ਨੂੰ ਜਦੋਂ ਅਸੀਂ ਜਦੋਂ ਕਿਹਾ ਉਸੇ ਟਾਈਮ ਹੀ ਇਹਨਾਂ ਨੇ ਆਪਣਾ ਕੰਮਕਾਰ ਛੱਡ ਕੇ ਜਾ ਕੇ ਨਛਤਰ ਦਾ ਹਾਲ-ਚਲ ਪੁੱਛਿਆ ਸਪੋਰਟ ਕੀਤਾ ਤੇ ਵਾਈਫ ਨਾਲ ਗੱਲ ਕਰਨੀ ਸ਼ੁਰੂ ਕੀਤੀ ਉਹਨੂੰ ਮੋਟੀਵੇਟ ਕਰਨਾ ਸ਼ੁਰੂ ਕੀਤਾ ਤਾਂ ਉਹ 1.5-2 ਮਹੀਨਿਆਂ ਦੇ ਵਿੱਚ ਹੀ ਉਹਦਾ ਪੋਜ਼ੀਟਿਵ ਰਿਜ਼ਲਟ ਆ ਗਿਆ ਸਾਰੇ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ